ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਪਰਮਿੰਦਰਜੀਤ ਸਿੰਘ ਹਾਜ਼ਰ ਹਾਂ ਨਵੇਂ ਵਿਸ਼ੇ ਨਵੀਂ ਵੀਡੀਓ ਦੇ ਨਾਲ। ਸੋ ਅੱਜ ਦਾ ਜੋ ਸਾਡਾ ਵਿਸ਼ਾ ਹੈ ਕਿ ਤੁਹਾਨੂੰ ਵੀ ਹਰ ਵਕਤ ਡਰ ਲੱਗਦਾ ਰਹਿੰਦਾ ਹੈ? ਤੁਹਾਨੂੰ ਵੀ ਇੰਜ ਲੱਗਦਾ ਰਹਿੰਦਾ ਹੈ ਕਿਤੇ ਤੁਸੀਂ ਬਿਮਾਰ ਨਾ ਹੋ ਜਾਓ? ਤੁਹਾਨੂੰ ਵੀ ਇੰਜ ਲੱਗਦਾ ਰਹਿੰਦਾ ਤੁਹਾਡੇ ਨਾਲ ਕੁਝ ਨਾ ਕੁਝ ਮਾੜਾ ਹੋਵੇਗਾ? ਕਿ ਤੁਹਾਨੂੰ ਵੀ ਰਾਤ ਨੂੰ ਸਵੇਰੇ ਜਦੋਂ ਉੱਠਦੇ ਹੋ, ਸਵੇਰੇ ਤੁਹਾਡੀ ਅੱਜ ਅੱਖ ਜਦੋਂ ਖੁੱਲ੍ਹਦੀ ਹੈ ਸਵੇਰੇ ਤਕਰੀਬਨ ਦੋ ਵਜੇ ਦੇ ਕਰੀਬ, ਮੋਸਟਲੀ ਜਦੋਂ ਦੋ ਕਰੀਬ ਦੋ ਵਜੇ ਦੇ ਕਰੀਬ ਤੁਹਾਡੀ ਅੱਖ ਖੁੱਲ੍ਹਦੀ, ਤੁਹਾਡਾ ਹਿਰਦਾ ਡਰ ਦੇ ਨਾਲ ਭਰ ਜਾਂਦਾ ਹੈ? ਤੁਹਾਡੇ ਨਾਲ ਅਗਰ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਹਨ, ਇਸ ਤਰ੍ਹਾਂ ਦੇ ਖਿਆਲ ਤੁਹਾਡੇ ਹਿਰਦੇ ਵਿੱਚ, ਤੁਹਾਡੇ ਮਨ ਦੇ ਵਿੱਚ ਆਉਂਦੇ ਹਨ, ਤਾਂ ਤਾਂ ਤੁਸੀਂ ਇਸ ਦੇ ਪਿੱਛੇ ਦਾ ਕਾਰਨ ਲੱਭੋ। ਤੁਸੀਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਕਿਉਂ ਜੂਝ ਰਹੇ ਹੋ? ਕਿਉਂ ਤੁਹਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦਾ ਡਰ ਹੈ? ਇਸ ਨੂੰ ਖੋਜਣਾ ਜ਼ਰੂਰੀ ਹੈ। ਸਭ ਤੋਂ ਪਹਿਲਾਂ ਤਾਂ ਡਰ ਤੋਂ ਕਦੇ ਡਰੋ ਨਾ। ਅਗਰ ਤੁਹਾਡੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦੇ ਹਾਲਾਤ ਹਨ, ਤੁਸੀਂ ਨਿੱਕੀ ਨਿੱਕੀ ਗੱਲ ਤੋਂ ਡਰਦੇ ਹੋ, ਹਰ ਵਕਤ ਤੁਹਾਡੀ ਜ਼ਿੰਦਗੀ ਦੇ ਵਿੱਚ ਤੁਹਾਡੇ ਖਿਆਲਾਂ ਦੇ ਵਿੱਚ ਇੱਕ ਡਰ ਬਣਿਆ ਰਹਿੰਦਾ ਹੈ, ਤਾਂ ਕਿਤੇ ਨਾ ਕਿਤੇ ਤੁਹਾਡੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਨਕਾਰਾਤਮਕ ਘਟਨਾਵਾਂ ਘਟ ਰਹੀਆਂ ਹਨ। ਤੁਹਾਡੇ ਪਰਿਵਾਰਿਕ ਹਾਲਾਤ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਡਿਸਟਰਬ ਹਨ। ਕਿਤੇ ਨਾ ਕਿਤੇ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਚੁਗਲੀ, ਨਿੰਦਿਆ, ਕਲੇਸ਼ ਹੈ। ਕਿਤੇ ਨਾ ਕਿਤੇ ਤੁਹਾਡੇ ਦੋਸਤ ਮਿੱਤਰ ਤੁਹਾਨੂੰ ਗੱਲ-ਗੱਲ ਤੇ ਡਰਾਉਂਦੇ ਹਨ। ਕਿਤੇ ਨਾ ਕਿਤੇ ਤੁਸੀਂ ਬਹੁਤ ਜ਼ਿਆਦਾ ਅਸਫਲਤਾਵਾਂ ਨੂੰ ਆਪਣੇ ਹਿੱਸੇ ਵਿੱਚ ਪਾ ਲਿਆ ਹੈ, ਆਪਣੇ ਜੀਵਨ ਦੇ ਵਿੱਚ ਬਹੁਤ ਜ਼ਿਆਦਾ ਅਸਫਲਤਾਵਾਂ ਨੂੰ ਤੁਸੀਂ ਦੇਖ ਲਿਆ ਹੈ। ਤੁਹਾਡੇ ਮਨ ਦੇ ਵਿੱਚ ਜੋ ਡਰ ਹੈ, ਤੁਹਾਨੂੰ ਕਿਤੇ ਨਾ ਕਿਤੇ ਇਸ ਡਰ ਨੇ ਪਾਸਟ ਦੇ ਨਾਲ ਬੰਨਿਆ ਹੋਇਆ ਹੈ। ਕਿਤੇ ਤੁਹਾਡੇ ਪਾਸਟ ਦੇ ਵਿੱਚ ਕਿਸੇ ਤੁਹਾਡੇ ਰਿਸ਼ਤੇ ਦੇ ਨਾਲ, ਰਿਸ਼ਤੇਦਾਰ ਦੇ ਨਾਲ, ਕਿਸੇ ਭੈਣ ਭਾਈ ਦੇ ਨਾਲ, ਕਿਸੇ ਦੋਸਤ ਮਿੱਤਰ ਦੇ ਨਾਲ ਕੋਈ ਐਕਸੀਡੈਂਟ ਹੋਇਆ, ਕੋਈ ਮਾੜੀ ਘਟਨਾ ਹੋਈ ਆ, ਉਹ ਮਾੜੀ ਘਟਨਾ ਨੇ ਤੁਹਾਡੇ ਹਿਰਦੇ ਵਿੱਚ ਇੱਕ ਡਰ ਨੂੰ ਬਣਾ ਕੇ ਰੱਖਿਆ ਹੈ, ਜਿਸ ਦੀ ਵਜ੍ਹਾ ਕਰਕੇ ਤੁਸੀਂ ਹਰ ਵਕਤ ਇੱਕ ਡਰ ਦੇ ਵਿੱਚ, ਇੱਕ ਸਹਿਮ ਦੇ ਵਿੱਚ ਰਹਿੰਦੇ ਹੋ। ਅਗਰ ਤੁਹਾਡੇ ਨਾਲ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਹਨ, ਤੁਹਾਡੇ ਜੀਵਨ ਦੇ ਵਿੱਚ ਇਸ ਤਰ੍ਹਾਂ ਦਾ ਡਰ ਹੈ, ਤਾਂ ਤੁਸੀਂ ਆਪਣੇ ਜੀਵਨ ਨੂੰ ਬਦਲਣ ਦੀ ਕੋਸ਼ਿਸ਼ ਕਰੋ, ਤਾਂ ਜੋ ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਆ ਜਾਣ। ਸੋ ਅਗਰ ਤੁਹਾਡੇ ਜੀਵਨ ਦੇ ਵਿੱਚ, ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਡਰ ਹੈ, ਤੁਸੀਂ ਹਰ ਵਕਤ ਡਰਦੇ ਰਹਿੰਦੇ ਹੋ, ਸਭ ਤੋਂ ਪਹਿਲਾਂ ਆਪਣੇ ਅੰਦਰ ਝਾਤ ਮਾਰੋ ਵੀ ਤੁਸੀਂ ਕਿਉਂ ਡਰਦੇ ਹੋ। ਉਸ ਡਰ ਦੀ ਵਜ੍ਹਾ ਨੂੰ ਜਾਣਨ ਦੀ ਕੋਸ਼ਿਸ਼ ਕਰੋ। ਫਿਰ ਉਸ ਡਰ ਨੂੰ ਧਿਆਨ ਨਾਲ ਦੇਖੋ ਕਿ ਜਿਹੜੀ ਘਟਨਾ ਨੂੰ ਸੋਚ ਕੇ ਮੈਂ ਡਰਦਾ ਹਾਂ, ਕਿ ਉਸ ਘਟਨਾ ਦਾ ਮੇਰੇ ਜੀਵਨ ਦੇ ਵਿੱਚ ਕੋਈ ਆਧਾਰ ਹੈ? ਕੀ ਉਸ ਘਟਨਾ ਦਾ ਸਾਡੇ ਜੀਵਨ ਦੇ ਵਿੱਚ ਕੁਛ ਨਾ ਕੁਛ ਉਸ ਦਾ ਕੋਈ ਹਿੱਸਾ ਬਣਿਆ ਹੋਇਆ ਹੈ? ਕੀ ਉਹ ਘਟਨਾ ਘਟਣ ਦੇ ਕੋਈ ਚਾਂਸ ਮੇਰੇ ਜੀਵਨ ਵਿੱਚ ਹੈ? ਕਿ ਕੋਈ ਕੀ ਕੋਈ ਉਸ ਤਰ੍ਹਾਂ ਦੀ ਐਕਟੀਵਿਟੀ ਮੈਂ ਕਰ ਰਿਹਾ ਹਾਂ ਜਾਂ ਕਰ ਰਹੀ ਹਾਂ? ਇਸ ਤਰ੍ਹਾਂ ਦੇ ਵਿਚਾਰਾਂ ਨੂੰ ਮਨ ਦੇ ਵਿੱਚ ਪੁੱਛੋ ਆਪਣੇ ਆਪ ਨੂੰ ਸਵਾਲ ਵੀ ਜਿਸ ਚੀਜ਼ ਤੋਂ ਮੈਂ ਡਰ ਰਿਹਾ ਹਾਂ, ਕੀ ਉਸ ਤਰ੍ਹਾਂ ਦੀ ਕੋਈ ਮੈਂ ਐਕਟੀਵਿਟੀ ਕਰ ਰਿਹਾ ਹਾਂ? ਜੇ ਕੋਈ ਬਿਮਾਰੀ ਦੀ ਗੱਲ ਹੈ, ਕਿ ਤੁਸੀਂ ਉਸ ਤਰ੍ਹਾਂ ਦੇ ਹਾਲਾਤਾਂ 'ਚ ਜੀ ਰਹੇ ਹੋ, ਕੋਈ ਬਿਮਾਰੀ ਤੁਹਾਨੂੰ ਲੱਗ ਜਾਵੇਗੀ? ਕਿਉਂਕਿ ਜ਼ਿਆਦਾਤਰ ਸਾਡੇ ਜੀਵਨ ਵਿੱਚ ਜੋ ਡਰ ਹੁੰਦੇ ਨੇ, ਉਹ ਸਾਡੇ ਪਾਸਟ ਦੇ ਨਾਲ ਜੁੜੇ ਹੁੰਦੇ ਹਨ, ਸਾਡੇ ਪੁਰਾਣੇ ਵਿਚਾਰਾਂ ਦੇ ਨਾਲ ਜੁੜੇ ਹੁੰਦੇ ਹਨ, ਸਾਡੇ ਘਰ ਦੇ ਹਾਲਾਤਾਂ ਦੇ ਨਾਲ ਜੁੜੇ ਹੁੰਦੇ ਹਨ, ਸਾਡੇ ਹਰ ਰੋਜ਼ ਜੀਵਨ 'ਚ ਵਾਪਰਨ ਵਾਲੀ ਘਟਨਾਵਾਂ ਦੇ ਨਾਲ ਜੁੜੇ ਹੁੰਦੇ ਹਨ, ਹਰ ਰੋਜ਼ ਅਸੀਂ ਖਬਰਾਂ ਦੇਖਦੇ ਹਾਂ, ਉਹਨਾਂ ਖਬਰਾਂ ਉਸ ਮੀਡੀਆ ਦੇ ਨਾਲ ਜੁੜੇ ਹੁੰਦੇ ਹਨ।
ਸੋ ਇਸ ਤਰ੍ਹਾਂ ਦਾ ਅਗਰ ਡਰ ਤੁਹਾਨੂੰ ਵਾਰ-ਵਾਰ ਡਿਸਟਰਬ ਕਰ ਰਿਹਾ ਹੈ, ਡਰਾ ਰਿਹਾ ਹੈ, ਤਾਂ ਤੁਹਾਨੂੰ ਕਿਤੇ ਨਾ ਕਿਤੇ ਆਪਣੇ ਮਨ ਨੂੰ ਇਲਾਜ ਦੀ ਜ਼ਰੂਰਤ ਹੈ, ਤੁਹਾਨੂੰ ਪੋਜ਼ੀਟਿਵ ਐਨਰਜੀ ਦੀ ਜ਼ਰੂਰਤ ਹੈ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜੀਵਨ ਦੇ ਵਿੱਚ ਬਹੁਤ ਇਹ ਡਰ ਖਤਮ ਹੋ ਜਾਣ, ਤਾਂ ਆਪਣੇ ਵਿਚਾਰਾਂ ਨੂੰ ਬਦਲ ਲਵੋ, ਆਪਣੇ ਮਨ ਨੂੰ ਡਿਵਰਟ ਕਰ ਦੇਵੋ, ਆਪਣੇ ਵਿਚਾਰਾਂ ਦੇ ਵਿੱਚ ਚੰਗੀਆਂ ਗੱਲਾਂ ਨੂੰ ਭਰਨਾ ਸ਼ੁਰੂ ਕਰ ਦੇਵੋ, ਖੁਸ਼ ਰਹਿਣ ਦੀ ਕੋਸ਼ਿਸ਼ ਕਰੋ। ਇਸ ਤਰ੍ਹਾਂ ਦੀਆਂ ਗੱਲਾਂ ਕਦੇ ਵੀ ਨਾ ਕਰੋ ਜੋ ਤੁਹਾਡੇ ਹਿਰਦੇ ਦੇ ਵਿੱਚ, ਤੁਹਾਡੇ ਮਨ ਦੇ ਵਿੱਚ ਡਰ ਨੂੰ ਪੈਦਾ ਕਰਨ। ਜਦੋਂ ਅਸੀਂ ਬਹੁਤ ਜ਼ਿਆਦਾ ਡਰੇ ਹੋਏ ਹੁੰਦੇ ਹਾਂ, ਉਦੋਂ ਮੈਂ ਦੇਖਿਆ ਹੈ ਕਿ ਅਸੀਂ ਬਹੁਤ ਜ਼ਿਆਦਾ ਨੈਗੇਟਿਵ ਖਬਰਾਂ ਸੁਣਦੇ ਹਾਂ, ਬਹੁਤ ਜ਼ਿਆਦਾ ਅਸੀਂ ਸੈਡ Song ਸੁਣਦੇ ਹਾਂ, ਬਹੁਤ ਜ਼ਿਆਦਾ ਨੈਗੇਟਿਵ ਗੱਲਾਂ ਕਰਦੇ ਹਾਂ। ਇਸ ਤਰ੍ਹਾਂ ਦੇ ਐਕਟੀਵਿਟੀਜ਼ ਜ਼ਿਆਦਾ ਕਰਦੇ ਹਾਂ ਜਿਹੜੇ ਜਿਹਦੇ ਨਾਲ ਸਾਡੀ ਜ਼ਿੰਦਗੀ 'ਚ ਹੋਰ ਜ਼ਿਆਦਾ ਨੈਗੇਟਿਵਿਟੀ ਵਧੇ। ਅਗਰ ਤੁਹਾਡੇ ਜੀਵਨ ਦੇ ਵਿੱਚ ਡਰ ਹੈ ਤਾਂ ਤੁਹਾਨੂੰ ਡਰ ਨੂੰ ਖਤਮ ਕਰਨ ਦੇ ਲਈ ਆਪਣੇ ਆਪ ਦੇ ਉੱਤੇ ਧਿਆਨ ਦੇਣਾ ਪਵੇਗਾ, ਆਪਣੇ ਵਿਚਾਰਾਂ 'ਤੇ ਧਿਆਨ ਦੇਣਾ ਪਵੇਗਾ, ਆਪਣੇ ਪਾਸਟ ਦੀਆਂ ਮਾੜੀਆਂ ਘਟਨਾਵਾਂ ਨੂੰ ਤਿਆਗਣਾ ਪਵੇਗਾ, ਉਹ ਸੋਚ ਨੂੰ ਤਿਆਗਣਾ ਪਵੇਗਾ, ਤਾਂ ਜੋ ਤੁਸੀਂ ਆਪਣੇ ਜੀਵਨ ਨੂੰ ਖੂਬਸੂਰਤ ਬਣਾ ਸਕੋ, ਆਪਣੇ ਜੀਵਨ ਨੂੰ ਸੁਧਾਰ ਸਕੋ। ਤੁਹਾਡਾ ਹਿਰਦਾ, ਤੁਹਾਡਾ ਮਨ ਹੀ ਤੁਹਾਡੇ ਜੀਵਨ ਨੂੰ ਬਦਲ ਜਾ ਬਦਲ ਸਕਦਾ ਹੈ। ਮੈਂ ਦੇਖਿਆ ਹੈ ਕਿ ਆਪਣੇ ਜੀਵਨ ਦੇ ਕੁਝ ਬਹੁਤ ਸਾਰੇ ਤਜਰਬਿਆਂ ਦੇ ਵਿੱਚੋਂ ਮੈਂ ਸਿੱਖਿਆ ਹੈ, ਜਿਸ ਚੀਜ਼ ਤੋਂ ਤੁਸੀਂ ਬਹੁਤ ਜ਼ਿਆਦਾ ਡਰਦੇ ਹੋ, ਜਿਸ ਘਟਨਾ ਦੇ ਹੋਣ ਤੋਂ ਤੁਸੀਂ ਬਹੁਤ ਜ਼ਿਆਦਾ ਡਰਦੇ ਹੋ, ਉਸ ਘਟਨਾ ਦੇ ਵਾਪਰਨ ਦੇ ਚਾਂਸ ਤੁਹਾਡੇ ਜੀਵਨ ਦੇ ਵਿੱਚ ਅਠਾਨਵੇਂ ਪਰਸੈਂਟ ਵੱਧ ਜਾਂਦੇ ਹਨ। ਅਠਾਨਵੇਂ ਪਰਸੈਂਟ ਉਸ ਘਟਨਾ ਦੇ ਵਾਪਰਨ ਦੇ ਚਾਂਸ ਤੁਹਾਡੇ ਜੀਵਨ ਦੇ ਵਿੱਚ ਵੱਧ ਜਾਂਦੇ ਹਨ। ਅਗਰ ਤੁਹਾਡੇ ਮਨ ਦੇ ਵਿੱਚ ਇੱਕ ਕੋਈ ਖਿਆਲ ਵਾਰ-ਵਾਰ ਆ ਰਿਹਾ, ਨੈਗੇਟਿਵ ਖਿਆਲ, ਡਰ ਵਾਰ-ਵਾਰ ਆ ਰਿਹਾ ਹੈ, ਤਾਂ ਉਸ ਨੂੰ ਬਦਲ ਲਵੋ, ਉਸ ਨੂੰ ਸੋਚ ਨੂੰ ਬਦਲ ਲਵੋ, ਉਸ ਖਿਆਲ ਨੂੰ ਬਦਲ ਲਵੋ, ਤੁਹਾਡੀ ਜ਼ਿੰਦਗੀ ਬਦਲ ਜਾਵੇਗੀ। ਕਿਉਂਕਿ ਸਾਡੀ ਜ਼ਿੰਦਗੀ ਵਿੱਚ ਦੁੱਖ ਨਹੀਂ ਹਨ, ਅਸੀਂ ਦੁੱਖਾਂ ਬਾਰੇ ਸੋਚ-ਸੋਚ ਕੇ ਹੀ ਦੁਖੀ ਹੋਏ ਹਾਂ, ਦੁੱਖਾਂ ਨੂੰ ਅਸੀਂ ਖੁਦ ਬੁਲਾਇਆ ਹੈ, ਸਾਡੇ ਜੀਵਨ 'ਚ ਦੁੱਖ ਹਨ। ਕਿਉਂਕਿ ਜੀਵਨ ਦਾ ਜਿਹੜਾ ਮੇ ਮੁੱਖ ਜੋ ਸਿਧਾਂਤ ਹੈ ਜੀਵਨ ਨੂੰ ਜਿਉਣ ਦਾ, ਉਹ ਆਨੰਦ ਦੇ ਨਾਲ ਜੁੜਿਆ ਹੋਇਆ, ਖੁਸ਼ੀ ਦੇ ਨਾਲ ਜੁੜਿਆ ਹੈ। ਪਰ ਅਸੀਂ ਆਨੰਦ ਨੂੰ ਸਮਝੇ ਨਹੀਂ, ਅਸੀਂ ਖੁਸ਼ੀ ਨੂੰ ਸਮਝੇ ਨਹੀਂ, ਅਸੀਂ ਕਰਮ ਕਾਂਡ ਦੇ ਵੱਲ ਤੁਰ ਪਏ, ਅਸੀਂ ਥਾਂ ਥਾਂ ਜਾ ਕੇ ਆਪਣੇ ਆਪ ਨੂੰ ਮੱਥੇ ਰਗੜਨੇ ਸ਼ੁਰੂ ਕਰ ਦਿੱਤੇ, ਪਰ ਅਸੀਂ ਅਸਲ ਜ਼ਿੰਦਗੀ ਦੇ ਫਲਸਫੇ ਨੂੰ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਡਰ ਕਿਉਂ ਆਉਂਦਾ ਹੈ, ਨੈਗੇਟਿਵਿਟੀ ਕਿਉਂ ਆਉਂਦੀ ਹੈ, ਜੀਵਨ ਦੇ ਵਿੱਚ ਇਸ ਤਰ੍ਹਾਂ ਦੀ ਨਕਾਰਾਤਮਕ ਘਟਨਾਵਾਂ ਕਿਉਂ ਘਟਦੀਆਂ ਹਨ, ਇਸ ਨੂੰ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ। ਕੁੱਲ ਮਿਲਾ ਕੇ ਅਸੀਂ ਮਨ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਮਨ ਹੀ ਹਰ ਘਟਨਾ ਨੂੰ ਜਨਮ ਦਿੰਦਾ ਹੈ, ਮਨ ਹੀ ਸਾਡੇ ਜੀਵਨ ਨੂੰ ਸਿਰਜਦਾ ਹੈ, ਮਨ ਹੀ ਸਾਡੇ ਜੀਵਨ ਦੇ ਸੁੱਖ ਦੁੱਖ ਸੁੱਖ ਨੂੰ ਬਣਾਉਂਦਾ ਹੈ, ਸਿਰਜਦਾ ਹੈ। ਸੋ ਅਸੀਂ ਜਦੋਂ ਤੱਕ ਅਸੀਂ ਮਨ ਦੀਆਂ ਸ਼ਕਤੀਆਂ ਨੂੰ ਨਹੀਂ ਸਮਝਾਂਗੇ, ਮਨ ਨੂੰ ਮਨ ਦੇ ਬਾਰੇ ਗਿਆਨ ਹਾਸਲ ਨਹੀਂ ਕਰਾਂਗੇ, ਤਦ ਤੱਕ ਅਸੀਂ ਡਰ ਦੇ ਵਿੱਚ ਰਵਾਂਗੇ, ਚਿੰਤਾ ਦੇ ਵਿੱਚ ਰਵਾਂਗੇ। ਸੋ ਡਰ ਨੂੰ ਤਿਆਗਣਾ ਚਾਹੁੰਦੇ ਹੋ ਤਾਂ ਮਨ ਨੂੰ ਬਦਲ ਲਵੋ। ਮਨ ਨੂੰ ਕਿਵੇਂ ਬਦਲਣਾ? ਆਪਣੇ ਵਿਚਾਰਾਂ ਨੂੰ ਬਦਲ ਲਵੋ। ਤੁਹਾਡੇ ਵਿਚਾਰ ਕਿਵੇਂ ਬਦਲਣਗੇ? ਆਪਣੇ ਕਨਸੈਂਟਰੇਸ਼ਨ ਨੂੰ ਬਦਲੋ, ਆਪਣੇ ਧਿਆਨ ਨੂੰ ਬਦਲੋ। ਤੁਹਾਡਾ ਧਿਆਨ ਜ਼ਿਆਦਾਤਰ ਕਿੰਨਾਂ ਗੱਲਾਂ ਤੇ ਰਹਿੰਦਾ ਹੈ, ਕਿਸ ਤਰ੍ਹਾਂ ਦੇ ਵਿਚਾਰਾਂ ਤੇ ਤੁਹਾਡਾ ਧਿਆਨ ਟਿਕਦਾ ਹੈ, ਉਹਨਾਂ ਵਿਚਾਰਾਂ ਨੂੰ ਬਦਲੋ। ਆਪਣੇ ਧਿਆਨ ਨੂੰ ਬਦਲ ਲਿਆ, ਤੁਹਾਡੇ ਵਿਚਾਰ ਬਦਲ ਜਾਣਗੇ, ਤੁਹਾਡੇ ਵਿਚਾਰ ਬਦਲ ਗਏ, ਤੁਹਾਡਾ ਜੀਵਨ ਬਦਲ ਜਾਵੇਗਾ। ਤੁਹਾਡਾ ਜੀਵਨ ਬਦਲ ਗਿਆ, ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਆਪਣੇ ਆਪ ਆ ਜਾਣਗੀਆਂ। ਅਗਰ ਤੁਹਾਡੇ ਤੋਂ ਇਸ ਤਰ੍ਹਾਂ ਨਹੀਂ ਕੀਤਾ ਜਾ ਰਿਹਾ, ਤੁਹਾਡੇ ਮਨ ਦੇ ਵਿੱਚ ਜੜ ਨੇ ਇੱਕ ਡਰ ਨੇ ਇੱਕ ਜੜ ਪਸਾਰ ਲਈ, ਆਪਣੀ ਜੜ ਮਜ਼ਬੂਤ ਕਰ ਲਈਏ, ਤਾਂ ਉਸ ਤੋਂ ਉਸ ਦੇ ਇਲਾਜ ਲਈ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ, ਸਾਨੂੰ ਫਾਲੋ ਕਰ ਸਕਦੇ ਹੋ, ਸਾਡੇ ਫੇਸਬੁੱਕ ਪੇਜ ਨੂੰ ਫਾਲੋ ਕਰ ਸਕਦੇ ਹੋ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਅਸੀਂ ਤੁਹਾਨੂੰ ਹਰ ਹੀਲੇ, ਹਰ ਸੰਭਵ ਕੋਸ਼ਿਸ਼ ਦੇ ਨਾਲ ਤੁਹਾਡੇ ਮਨ ਦੇ ਡਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰਾਂਗੇ। ਹੱਲ ਤਦ ਤੱਕ ਨਹੀਂ ਮਿਲੇਗਾ ਜਦ ਤੱਕ ਤੁਸੀਂ ਉਸਦਾ ਇਲਾਜ ਨਹੀਂ ਲੱਭੋਗੇ। ਇਲਾਜ ਲੱਭਣ ਦੇ ਲਈ ਤੁਹਾਨੂੰ ਕੋਸ਼ਿਸ਼ ਕਰਨੀ ਪੈਣੀ ਆ, ਇੱਕ ਕਦਮ ਪੁੱਟਣਾ ਪੈਣਾ। ਜਦੋਂ ਤੱਕ ਤੁਸੀਂ ਪਹਿਲਾ ਕਦਮ ਨਹੀਂ ਪੁੱਟ ਪੁੱਟ ਸਕ ਪੁੱਟ ਲੈਂਦੇ, ਤਦ ਤੱਕ ਤੁਸੀਂ ਅਗਲਾ ਕਦਮ ਨਹੀਂ ਪੁੱਟ ਸਕੋਗੇ। ਪਹਿਲਾ ਕਦਮ ਪੁੱਟੋਗੇ ਤਾਂ ਅਗਲਾ ਕਦਮ ਪੁੱਟਿਆ ਜਾਵੇਗਾ। ਕਦਮ ਕਦਮ ਦੇ ਨਾਲ ਹੀ ਮੀਲਾਂ ਦਾ ਸਫ਼ਰ ਤੈਅ ਹੁੰਦਾ। ਜਦੋਂ ਤੱਕ ਤੁਹਾਡਾ ਪਹਿਲਾ ਕਦਮ ਨਹੀਂ ਤਾਂ ਮੀਲ ਮੀਲ ਤਾਂ ਬਹੁਤ ਵੱਡੀ ਗੱਲ ਹੈ। ਪਹਿਲਾ ਕਦਮ ਪੁੱਟੋ, ਤੁਹਾਡਾ ਜੀਵਨ ਆਪਣੇ ਆਪ ਬਦਲ ਜਾਏਗਾ, ਸਿਧਾਂਤਿਕ ਰੂਪ ਵਿੱਚ ਬਦਲ ਜਾਵੇਗਾ, ਸਮਾਜਿਕ ਰੂਪ ਵਿੱਚ ਬਦਲ ਜਾਵੇਗਾ, ਤੁਹਾਡੇ ਮਾਨਸਿਕ ਭਾਵਾਂ ਦੇ ਰੂਪ ਵਿੱਚ ਬਦਲ ਜਾਵੇਗਾ। ਜੀਵਨ ਤੁਹਾਨੂੰ welcome ਕਰੇਗਾ, ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਆਉਣਗੀਆਂ, ਹਾਸੇ ਖੇੜੇ ਆਉਣਗੇ। ਸੋ ਸੋਚਣ ਦਾ ਤਰੀਕਾ ਬਦਲੋ, ਆਪਣੇ ਮਨ ਨੂੰ ਆਪਣੇ ਵੱਸ ਵਿੱਚ ਕਰ ਲਵੋ, ਤੁਹਾਡੇ ਜੀਵਨ ਦੇ ਵਿੱਚ ਖੁਸ਼ੀਆਂ ਦਾ ਆਉਣਾ ਸੰਭਵ ਹੈ, ਜ਼ਰੂਰੀ ਹੈ ਤੇ ਆਵੇਗਾ ਹੀ ਆਵੇਗਾ। ਸੋ ਅੱਜ ਦੇ ਲਈ ਇੰਨਾ ਹੀ, ਮਿਲਦੇ ਹਾਂ ਫਿਰ ਕਿਸੇ ਨਵੇਂ ਵਿਸ਼ੇ ਵੀਡੀਓ ਦੇ ਨਾਲ। ਸਾਡੇ ਨਾਲ ਬਣੇ ਰਹੋ, ਧੰਨਵਾਦ।